ਜੋ ਪ੍ਰਧਾਨ ਮੰਤਰੀ ਹੈਗਾ, ਉਸ ਦੀ ਤਾਂ ਥੋੜੀ ਜਿਹੀ ਇੱਜ਼ਤ ਰੱਖਣੀ ਚਾਹੀਦੀ ਹੈ।
Preneet Kaur ਇਹ ਅਪੀਲ ਕਿਸਾਨਾਂ ਨੂੰ ਕਰ ਰਹੇ ਨੇ ਕਿਉਂਕਿ 23 ਮਈ ਨੂੰ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਪਟਿਆਲਾ ਵਿੱਚ ਰੈਲੀ ਕਰਨਗੇ। ਅਜਿਹੇ 'ਚ ਪ੍ਰਨੀਤ ਕੌਰ ਕਿਸਾਨਾਂ ਨੂੰ ਕਹਿ ਰਹੇ ਨੇ ਕਿ ਉਹਨਾਂ ਨੂੰ ਪ੍ਰਧਾਨ ਮੰਤਰੀ ਦੀ ਇੱਜ਼ਤ ਰੱਖਣੀ ਚਾਹੀਦੀ ਹੈ। ਪਟਿਆਲਾ ਤੋਂ ਬੀਜੇਪੀ ਉਮੀਦਵਾਰ ਪ੍ਰਨੀਤ ਕੌਰ ਨੂੰ ਇਹ ਅਪੀਲ ਇਸ ਲਈ ਕਰਨੀ ਪੈ ਰਹੀ ਹੈ ਕਿਉਂਕਿ ਪੰਜਾਬ ਭਰ ਵਿੱਚ ਲਗਾਤਾਰ ਬੀਜੇਪੀ ਉਮੀਦਵਾਰਾਂ ਦਾ ਵਿਰੋਧ ਹੋ ਰਿਹਾ ਹੈ। ਸੁਭਾਵਕ ਹੈ ਹੁਣ ਜਦੋਂ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਪੰਜਾਬ ਆ ਰਹੇ ਨੇ ਤਾਂ ਕਿਸਾਨ ਧਿਰਾਂ ਨੇ ਵੀ ਵਿਰੋਧ ਦੀ ਤਿਆਰੀ ਵਿੱਢ ਲਈ ਹੈ।
ਦੇਖੋ, ਇਹ ਸਾਹਮਣਾ ਸਾਰਿਆਂ ਨੂੰ ਕਰਨਾ ਪੈ ਰਿਹਾ, ਪਰ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਜਿੱਥੇ ਉਹਨਾਂ ਦੀ ਰਾਈਟ ਹੈ, ਉਹ ਪੀਸਫੁਲੀ ਆਪਣੀ ਐਜੀਟੇਸ਼ਨ ਕਰਨ ਔਰ ਜੋ ਬਣਦੀ ਸਰਕਾਰ ਹੋਏਗੀ 4 ਜੂਨ ਦੇ ਬਾਅਦ, ਉਹ ਸਰਕਾਰ ਦੇ ਨਾਲ ਬੈਠ ਕੇ ਹੀ ਇਹਨਾਂ ਦੇ ਹੱਲ ਹੋਣਗੇ, ਐ ਤਾਂ ਇਹਨਾਂ ਦੇ ਇਹਦੇ ਨਾਲ ਹੱਲ ਨਹੀਂ ਹੋਣੇ। ਸੋ ਉਸ ਦੇ ਲਈ ਮੇਰੇ ਖਿਆਲ 'ਚ ਇੱਕ ਇੱਕ ਬੰਦਾ ਜਿਹੜਾ ਵੀ ਚੁਣਿਆ ਜਾਏਗਾ, ਕਿਸੇ ਵੀ ਪਾਰਟੀ ਦਾ ਹੈ, ਕਿਸਾਨਾਂ ਦਾ ਅੱਗੇ ਲੈ ਕੇ ਜਾਊਗਾ। ਔਰ ਅਸੀਂ ਖਾਲੀ ਕਿਸਾਨ ਨਹੀਂ, ਹਰੇਕ ਵਰਗ ਦਾ ਆਪਣਾ ਆਪਣਾ ਹੱਕ ਹੈ, ਉਹ ਵੀ ਸਾਨੂੰ ਚੱਕਣਾ ਪਊਗਾ। ਸੋ ਇਹ ਸ਼ਾਂਤੀ ਨਾਲ ਜੋ ਇਹਨਾਂ ਦੀ ਮਰਜ਼ੀ ਹੈ ਕਰਨ, ਪਰ ਸਾਨੂੰ ਆਪਣਾ ਹੱਕ ਕਹਿਣ ਦੇਣ। ਔਰ ਪ੍ਰਧਾਨ ਮੰਤਰੀ ਜਿਨੇ ਉਹਨਾਂ ਦੇ 3 ਕਾਲੇ ਕਾਨੂੰਨ ਵਾਪਸ ਲਿੱਤੇ, ਜਿਨ੍ਹਾਂ ਨੇ ਮਾਫੀ ਮੰਗੀ, ਜੋ ਸਨਮਾਨਿਤ ਦੇ ਪੈਸੇ ਇਹਨਾਂ ਨੂੰ ਪਾਉਂਦੇ ਨੇ, ਇਹਨਾਂ ਦੀ MSP ਨਹੀਂ ਰੁਕੀ, ਤਾਂ ਇੰਨਾ ਜ਼ਿਆਦਾ ਵਿਰੋਧ ਕਿਸ ਗੱਲ ਦੇ ਲਈ? ਤੇ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਮੇਰਾ ਪਰਿਵਾਰ, ਮਹਾਰਾਜਾ ਸਾਹਿਬ, ਮੈਂ, ਮੇਰੇ ਬੱਚੇ, ਅਸੀਂ ਹਰ ਵਕਤ ਇਹਨਾਂ ਦਾ ਪੱਖ ਲਿੱਤਾ। ਠੀਕ ਹੈ, ਇੱਕ ਪੋਲੀਟੀਕਲ ਪਾਰਟੀ 'ਚ ਹੈਗੇ ਹਾਂ ਅਸੀਂ, ਤੁਸੀਂ ਪਾਰਟੀ ਦਾ ਵਿਰੋਧ ਕਰਨਾ, ਪਾਰਟੀ ਕਰਕੇ ਮੇਰਾ ਵਿਰੋਧ ਕਰਨਾ ਹੈ, ਤੁਸੀਂ ਕਰੋ, ਪਰ ਸਾਡਾ ਵੀ ਹੱਕ ਹੈ। ਤਾਂ ਤੁਹਾਡੇ ਲੀਡਰਾਂ ਨੂੰ ਅਸੀਂ ਬੋਲਣ ਦਿੰਦੇ ਹਾਂ, ਕਰਨ ਦਿੰਦੇ ਹਾਂ, ਤੁਸੀਂ ਜੋ ਪ੍ਰਧਾਨ ਮੰਤਰੀ ਹੈਗਾ ਉਸ ਦੀ ਤਾਂ ਥੋੜੀ ਜਿਹੀ ਇੱਜ਼ਤ ਰੱਖਣੀ ਚਾਹੀਦੀ ਹੈ। ਮੈਂ ਅਪੀਲ ਕਰਦੀ ਹਾਂ ਕਿ ਉਹਨਾਂ ਨੇ ਆਉਣਾ ਹੈ, ਉਹਨਾਂ ਦਾ ਭਾਸ਼ਣ ਵੀ ਹੋਊਗਾ, ਸਭ ਕੁਝ ਹੋਊਗਾ, ਕਿ ਤੁਸੀਂ ਬੜੀ ਸ਼ਾਂਤੀਪੂਰਵਕ ਨਾਲ ਆਪਣਾ ਕਰੋ ਕਿ ਉਹਨਾਂ ਨੂੰ ਵੀ ਲੱਗੇ ਕਿ ਬੜੇ ਵਧੀਆ ਬੰਦੇ ਹੋ ਤੁਸੀਂ, ਕਿ ਅੱਗੇ ਨੂੰ ਉਹਨਾਂ ਦਾ ਕੰਮਕਾਜ ਹੋਏ।
ਕੈਪਟਨ ਅਮਰਿੰਦਰ ਸਿੰਘ 22 ਤਰੀਕ ਨੂੰ ਆ ਰਹੇ ਨੇ।
ਆ ਰਹੇ ਨੇ ਜੀ, I hope he is well enough, ਪਰ ਲੱਗਦਾ ਹੈ ਕਿ ਹੁਣ ਠੀਕ ਹੋ ਜਾਣਗੇ।
ਲੱਗਦਾ ਕਿ ਨਰਿੰਦਰ ਮੋਦੀ ਦੀ ਜਿਹੜੀ ਰੈਲੀ ਹੈਗੀ ਉਹਦੇ ਵਿੱਚ ਮੁੱਖ ਮੰਤਰੀ ਦਾ ਆਪਣਾ ਕੈਪਟਨ ਅਮਰਿੰਦਰ ਸਿੰਘ।
ਦੇਖੋ ਜੀ, ਹੈਲਥ ਪਰਮਿਟਿੰਗ ਤਾਂ ਮੇਰੇ ਖਿਆਲ 'ਚ ਸਭ ਤੋਂ ਪਹਿਲੀ ਗੱਲ ਉਹਨਾਂ ਲਈ ਇਹੀ ਹੈ, ਪ੍ਰਧਾਨ ਮੰਤਰੀ ਉਹਨਾਂ ਲਈ ਸਭ ਤੋਂ ਪਹਿਲੇ ਨੇ।